ਹਲਕਾ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ। ਸਾਬਕਾ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਜੀਤ ਸਿੰਘ ਕਾਹਲੋਂ ਕਾਂਗਰਸ 'ਚ ਹੋਏ ਸ਼ਾਮਲ। ਸੁਖਜਿੰਦਰ ਸਿੰਘ ਰੰਧਾਵਾ, ਵਰਿੰਦਰਮੀਤ ਸਿੰਘ ਪਾਹੜਾ ਅਤੇ ਉਦੇਵੀਰ ਸਿੰਘ ਰੰਧਾਵਾ ਨੇ ਜਗਜੀਤ ਸਿੰਘ ਕਾਹਲੋਂ ਅਤੇ ਉਸ ਦੇ ਸਾਥੀਆਂ ਦਾ ਕੀਤਾ ਸਵਾਗਤ। ਹਲਕਾ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ ਜਦੋਂ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦੇ ਚੇਅਰਮੈਨ ਰਹੇ ਜਗਜੀਤ ਸਿੰਘ ਕਾਹਲੋਂ ਆਪਣੇ ਪਰਿਵਾਰ ਅਤੇ ਸਾਥੀਆਂ ਸਮੇਤ ਸੁਖਜਿੰਦਰ ਸਿੰਘ ਰੰਧਾਵਾ ਦੀ ਅਗਵਾਈ ਕਬੂਲਦੇ ਹੋਏ ਕਾਂਗਰਸ ਵਿੱਚ ਸ਼ਾਮਲ ਹੋ ਗਏ। ਤੁਹਾਨੂੰ ਦੱਸ ਦਈਏ ਕਿ 6 ਮਹੀਨੇ ਪਹਿਲਾਂ ਡੇਰਾ ਬਾਬਾ ਨਾਨਕ ਮਾਰਕੀਟ ਕਮੇਟੀ ਦੀ ਚੇਅਰਮੈਨੀ ਤੋਂ ਜਗਜੀਤ ਸਿੰਘ ਕਾਹਲੋਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ ਅਤੇ ਹੁਣ ਉਹਨਾਂ ਵੱਲੋਂ ਕਾਂਗਰਸ ਜੁਆਇਨ ਕੀਤੀ ਗਈ ਹੈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਉਹ ਸੁਖਜਿੰਦਰ ਸਿੰਘ ਰੰਧਾਵਾ ਦੀ ਅਗਵਾਈ ਕਬੂਲਦੇ ਹੋਏ ਪਾਰਟੀ ਨੂੰ ਮਜ਼ਬੂਤ ਕਰਨਗੇ। ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ, ਵਰਿੰਦਰਮੀਤ ਸਿੰਘ ਪਾਹੜਾ ਅਤੇ ਉਦੇਵੀਰ ਸਿੰਘ ਰੰਧਾਵਾ ਨੇ ਜਗਜੀਤ ਸਿੰਘ ਕਾਹਲੋਂ ਅਤੇ ਉਸ ਦੇ ਸਾਥੀਆਂ ਦਾ ਪਾਰਟੀ 'ਚ ਸ਼ਾਮਲ ਹੋਣ ਦਾ ਸਵਾਗਤ ਕੀਤਾ ਹੈ।
ਅੱਜ ਮੇਰਾ ਆਪਣਾ ਹੀ ਸਾਥੀ ਜੈਪੀ, ਹੁਣ ਤੇਰਾ ਧੰਨਵਾਦ ਕਰਾਂ ਕਿ ਆਪਣੀ ਧੀ ਦਾ ਕਰਾਂ? ਦਲਜੀਤ ਦਾ?
ਸੰਤ ਦਾ ਕਰੋ ਜੀ।
ਹੈਂ?
ਸੰਤ।
ਨਹੀਂ, ਸੰਤ ਦਾ ਤਾਂ ਬਾਅਦ ਚ ਕਰੂੰਗਾ, ਸੰਤ ਦਾ ਤਾਂ ਧੰਨਵਾਦ ਪਹਿਲਾਂ ਹੀ ਹੈ, ਪੱਕਾ ਪਰਮਾਨੈਂਟ ਹੈ। ਸੰਤ ਵਰਗਾ ਬੰਦਾ ਜਿਹੜਾ ਨਾ, ਇਹ ਬਹੁਤ ਬੜੇ ਘੱਟ ਇਹੋ ਜਿਹੇ ਪਰਿਵਾਰਾਂ 'ਚ ਜਨਮ ਲੈਂਦਾ ਕਿ ਜਿਹੜਾ ਸਾਥੀਆਂ ਨਾਲ ਤੇ ਪਰਿਵਾਰ ਨਾਲ ਤੇ ਗਰੀਬਾਂ ਨਾਲ ਹਮਦਰਦੀ ਰੱਖਦਾ, ਇਹ ਉਹ ਸੰਤ ਆ।
ਬੜੇ ਘੱਟ।
ਸੰਤ ਉਹ ਨਹੀਂ ਹੁੰਦਾ ਕਿ ਜਿਹੜੇ ਬੈਠੇ ਨੇ, ਸੰਤ ਇਹ ਹੁੰਦੇ ਆ ਜਿਹੜੇ ਗੁਪਤ ਬੈਠੇ ਹੁੰਦੇ ਆ, ਉਹ ਸੰਤ ਜ਼ਿਆਦਾ ਹੁੰਦੇ ਆ, ਜਿਹੜੇ ਕਿਰਤ ਕਮਾਈ ਕਰਦੇ ਆ। ਮੇਰਾ ਛੋਟਾ ਭਰਾ ਜਗਜੀਤ ਔਰ ਮੇਰੇ ਨਾਲ ਹੁੰਦਾ ਤੇ ਸਭ ਤੋਂ ਵੱਧ ਕੰਮ ਕਰਦਾ ਹੁੰਦਾ ਸੀ। ਤੇ ਜਗਜੀਤ, ਹੁਣ ਆਪਾਂ ਨਾ ਜਦੋਂ ਕੋਈ ਚੀਜ਼ ਮਿਲਦੀ ਆ, ਹੁਣ ਛੱਡਣੀ ਨਹੀਂ, ਪਰਮਾਨੈਂਟ ਹੀ ਕੋਲ ਰੱਖਣੀ ਹੈ ਇਹਦੇ ਬਾਅਦ, ਠੀਕ ਹੈ ਨਾ?
ਤੁਸੀਂ ਘੁੱਟ ਕੇ ਬਾਂਹ ਫੜੀ ਰੱਖੋ ਬਸ।
ਨਹੀਂ ਨਹੀਂ, ਤੇਰੀ ਮੈਂ ਪਹਿਲਾਂ ਹੀ, ਪਰ ਮੈਨੂੰ ਤਾਂ ਅੱਜ ਤੱਕ ਨਹੀਂ ਸਮਝ ਲੱਗੀ ਤੂੰ ਚਲਾ ਕਿੱਦਾਂ ਗਿਆ।
ਬਦਲਾਅ ਹੀ ਨਾ ਲਿਆਉਣਾ।
ਨਹੀਂ ਨਹੀਂ, ਮੈਨੂੰ ਅੱਜ ਤੱਕ ਨਹੀਂ ਸਮਝ ਲੱਗੀ। ਉਦੋਂ ਕਹਿੰਦਾ ਮੇਰਾ ਨੰਬਰ ਨੋਟ ਕਰ ਲਓ, ਮੈਂ ਕਿਹਾ ਤੇਰਾ ਨੰਬਰ ਇਹੋ ਹੀ ਹੈ ਨਾ, ਮੈਂ ਅੱਜ ਤੱਕ ਨਹੀਂ ਇਹਦਾ ਨੰਬਰ ਡਿਲੀਟ ਕੀਤਾ।
ਸਾਰੇ ਮਲਿਆਂ ਦੇ ਨੇ ਲਾਏ ਇਸ਼ਤਿਹਾਰ।
ਮੈਨੂੰ ਪਤਾ। ਤੇ ਇਹ ਮੇਰਾ ਪ੍ਰਧਾਨ ਚੇਅਰਮੈਨ ਸਾਹਿਬ ਹੁਣੇ ਸਟੇਜ ਤੇ ਬੈਠੇ, ਸਾਰੇ ਤੁਸੀਂ ਮੇਰੇ ਭਰਾ ਬੈਠੇ ਹੋ, ਸਰਪੰਚ ਸਾਹਿਬ ਬੈਠੇ ਨੇ। ਵਾਕਿਆ ਹੀ ਪਾਹੜਾ ਸਾਹਿਬ, ਜਿੱਦਾਂ ਤੁਹਾਡੇ ਇਲਾਕੇ 'ਚ ਨੇ ਨਾ ਕਿ ਤੁਹਾਡੇ ਕਿਸੇ ਬੰਦੇ ਦੀ ਖਲੜੇ 'ਚ ਕੋਈ ਡਰ ਨਹੀਂ, ਤੇ ਉਦਾਂ ਹੀ ਇਹ ਨੇ।
ਨਾ ਇਹ ਝੁਕਦੇ ਨੇ ਤੇ ਨਾ ਹੀ ਇਹ ਲਿਫਦੇ ਨੇ। ਪਿਆਰ ਨਾਲ ਭਾਵੇਂ ਜੋ ਮਰਜ਼ੀ ਕਰਾ ਲਓ, ਤੇ ਜੇ ਮੈਂ ਵੀ ਥੋੜਾ ਜਿਹਾ ਆਕੜ ਜਾਂ ਤੇ ਆਕੜ ਮੇਰੇ ਨਾਲ ਵੀ ਜਾਂਦੇ ਨੇ, ਠੀਕ ਹੈ ਨਾ? ਕਿਉਂ ਸਰਪੰਚ ਸਾਹਿਬ? ਆ ਮੇਰਾ ਸਰਪੰਚ ਹੀ ਮੇਰੇ ਕੋਲੋਂ ਘੇਰੇ ਨਹੀਂ ਆਉਂਦਾ।
ਸੱਚ ਵਾਸਤੇ ਆਕੜਨਾ ਚਾਹੀਦਾ, ਸੱਚ ਵਾਸਤੇ।
ਬਿਲਕੁਲ।
ਸੱਚ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ।
ਨਹੀਂ।
ਕਈ ਵਾਰੀ ਤੁਸੀਂ ਵੀ
ਦੇਖਿਆ? ਮੈਂ ਤਾਂ ਹੀ ਸੁਣਾਈ ਗੱਲ, ਮੈਂ ਕਿਹਾ ਜੇ ਕਈ ਵਾਰ ਮੇਰੇ ਨਾਲ ਵੀ ਆਕੜ ਕੇ ਆ ਜਾਂਦੇ ਨੇ। ਤੋ ਇਹ ਕਰਕੇ ਜਿੱਥੇ ਪਰਿਵਾਰ ਦੀ ਗੱਲ ਆ ਜਾਂਦੀ ਹੈ ਨਾ, ਜਿੱਦਾਂ ਪਰਿਵਾਰ 'ਤੇ ਗੱਲ ਆ ਜਾਂਦੀ ਆ, ਉਹ ਕਦੀ ਵੀ ਲੀਡਰ ਫੇਲ ਨਹੀਂ ਹੁੰਦਾ। ਤੇ ਜਿਹਦੀ ਧੌਣ 'ਚ ਕਿੱਲੀ ਅੜ ਜੇ, ਉਹਦੀ ਧੌਣ ਵੀ ਬੜੀ ਛੇਤੀ ਵਰਕਰ ਭੰਨਦਾ, ਭੰਨਦੇ ਕਿ ਨਹੀਂ? ਤੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨਾ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹਦਾ ਕੋਈ ਬਹੁਤੇ ਵੱਡੇ ਨਹੀਂ। ਨੈਪੀ, ਤੇਰੇ ਪਿਤਾ ਜੀ ਨੂੰ ਵੀ ਮਿਲਿਆ।
ਹਾਂਜੀ।
ਤੇਰੀ ਮਾਤਾ ਨੇ ਜਿੰਨਾ ਵਾਹਿਗੁਰੂ ਦੇ ਨਾਲ ਲਗਾਓ, ਬਹੁਤ ਘੱਟ ਪਰਿਵਾਰ 'ਚ। ਤੇ ਅੱਜ ਜੇ ਤੁਸੀਂ ਆਪਣੇ ਮਾਂ-ਬਾਪ ਦੀ ਕਿਰਤ ਅਗਵਾਈ ਕਰਕੇ ਇੱਥੇ ਪਹੁੰਚੇ ਹੋ, ਤੇ ਇਹ ਦਸਾਂ ਨੌਵਾਂ ਦੀ ਕਿਰਤ ਆ। ਤੇ ਜਿਹੜੀਆਂ ਬਾਕੀ ਕਿਰਤਾਂ ਹੁੰਦੀਆਂ, ਉਹਦੇ 'ਚ ਕੋਈ ਨਹੀਂ ਜੇ ਬਚਤ ਹੁੰਦੀ ਆ। ਜਿਵੇਂ ਚੇਅਰਮੈਨ ਲੱਗਾ ਸੀ, ਜੋ ਮਰਜ਼ੀ ਕਰ ਸਕਦਾ ਸੀ, ਇਹਦੀ ਇਮਾਨਦਾਰੀ ਨੇ ਇਹਨੂੰ ਮਾੜਾ ਕੰਮ ਕਰਨ ਲਈ ਇਹਨੂੰ ਆਇਆ ਹੀ ਨਹੀਂ ਇਹਦੇ ਦਿਮਾਗ 'ਚ, ਤੇ ਨਾ ਇਹਦੇ ਪਹਿਲਾਂ ਕਦੀ ਆਇਆ ਤੇ ਨਾ ਹੀ ਹੁਣ ਹੀ ਆਇਆ। ਅੱਜ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਇਹ ਪਤਾ ਦੁੱਖ ਕਿਹਨੂੰ ਪਤਾ ਹੁੰਦਾ? ਜੇ ਕੋਈ ਸਭ ਤੋਂ ਔਖਾ ਕੋਈ ਮੋਢਾ ਨਾ, ਉਹ ਪੁੱਤ ਦੀ ਅਰਥੀ ਨੂੰ ਦੇਣਾ ਹੁੰਦਾ। ਕੋਈ ਬਾਪ ਜਦੋਂ ਆਪਣੇ ਪੁੱਤ ਦੀ ਅਰਥੀ ਲੈ ਕੇ ਤੁਰਦਾ ਨਾ, ਜਿਹੜੇ ਗੈਂਗਸਟਰ ਮਾਰ ਕੇ ਜਾਂਦੇ ਨੇ, ਉਸ ਬਾਪ ਦਾ ਤੇ ਉਸ ਮਾਂ ਦਾ ਤੇ ਉਸ ਧੀ ਦਾ ਜਿਹਦਾ ਸਿਰ ਦਾ ਸਾਈਂ ਜਾਂਦਾ, ਇਹ ਉਹੀ ਦੱਸ ਸਕਦੇ ਨੇ।
ਬੜੀ ਖੁਸ਼ੀ ਆ ਕਿ ਅੱਜ ਸਾਡਾ ਭਰਾ ਸਮਾਂ ਰਹਿੰਦਿਆਂ ਵਾਪਸ ਕਾਂਗਰਸ ਪਾਰਟੀ ਦੇ ਵਿੱਚ ਅਹੁਦਾ ਛੱਡ ਕੇ, ਮਾਰਕੀਟ ਕਮੇਟੀ ਦੀ ਚੇਅਰਮੈਨੀ ਛੱਡ ਕੇ ਔਰ ਕਾਂਗਰਸ ਨੂੰ ਜੁਆਇਨ ਕੀਤਾ। ਔਰ ਜਿਨ੍ਹਾਂ ਨੇ ਅਸਤੀਫਾ ਦਿੱਤਾ ਔਰ ਅਜੇ ਤੱਕ ਵੀ ਉਹ ਅਸਤੀਫਾ ਮਨਜ਼ੂਰ ਨਹੀਂ ਹੋਇਆ। ਮੈਨੂੰ ਦੱਸ ਰਹੇ ਸੀ ਕਿ ਸੈਕਟਰੀਏਟ ਤੋਂ ਫੋਨ ਆ ਰਹੇ ਆ ਕਿ ਤੁਸੀਂ ਦੁਬਾਰਾ ਜੁਆਇਨ ਕਰੋ। ਹੁਣ ਤੇ ਦੁਬਾਰਾ ਜੁਆਇਨ ਕਰਨ ਵਾਲੀ ਗੱਲ ਤੇ ਤਾਂ ਨੰਗੀਆਂ ਤਾਰਾਂ ਨੂੰ ਹੱਥ ਲਾਉਣ ਵਾਲੀ ਗੱਲ ਹੀ ਆ। ਹੁਣ ਤੇ ਜਿਹੜੇ ਨਾਲ ਅੰਦਰ ਖਾਤੇ ਬੈਠੇ ਆ ਜਗਜੀਤ ਸਿੰਘ ਜੀ, ਉਹ ਵਾਕਿਆ ਤੁਹਾਡੀ ਗੱਲ ਸਹੀ ਆ, ਐਵੇਂ ਡਰਦੇ ਡੁਰਦੇ ਬੈਠੇ ਆ। 3-4 ਮਹੀਨਿਆਂ ਦੀ ਗੱਲ ਆ, ਉਹ ਤੋਂ ਬਾਅਦ ਏਦਾਂ ਛਾਲਾਂ ਮਾਰਨੀਆਂ ਲੋਕਾਂ ਨੇ ਵੀ ਇਹਨਾਂ ਸੋਚਿਆ ਵੀ ਨਹੀਂ ਹੋਣਾ। ਔਰ ਜਦੋਂ ਤੁਸੀਂ ਜੇ ਛੱਡ ਕੇ ਵੀ ਗਏ ਸੀ ਨਾ ਪਾਰਟੀ, ਉਦੋਂ ਬੜੀ ਦੁਨੀਆ ਛੱਡ ਕੇ ਗਈ ਆ, ਤੁਸੀਂ ਇਕੱਲੇ ਨਹੀਂ ਗਏ। ਲੱਗਿਆ ਸੀ ਲੋਕਾਂ ਨੂੰ ਵੀ ਭਗਵੰਤ ਮਾਨ ਸਾਹਿਬ ਔਰ ਇਹਨਾਂ ਦੀ ਜਿੰਨੀ ਟੀਮ ਆ, ਪਤਾ ਨਹੀਂ ਕਿਹੜੀ ਇਹਨਾਂ ਨੇ ਗਿੱਦੜ ਸਿੰਗੀ ਇਹਨਾਂ ਕੋਲ, ਪੰਜਾਬ ਇਹਨਾਂ ਨੇ ਸੋਨੇ ਦਾ ਬਣਾ ਦੇਣਾ। ਤੇ ਜਿੱਥੇ ਤੱਕ ਪੰਜਾਬ ਲੈ ਕੇ ਆਏ ਸੀ ਅਸੀਂ, ਅੱਜ ਬਟਾਲਾ, ਡੇਰਾ ਬਾਬਾ ਨਾਨਕ, ਕਲਾਨੌਰ ਤੇ ਫਿਰ ਗੁਰਦਾਸਪੁਰ, ਇਹ ਗੜ੍ਹ ਬਣ ਗਿਆ ਗੈਂਗਸਟਰਾਂ ਦਾ। ਗੋਲੀਆਂ ਚੱਲਣ ਦਾ ਨਿੱਤ ਨਿੱਤ ਪਤਾ ਲੱਗਦਾ ਕਿ ਅੱਜ ਜੀ ਡੇਰਾ ਬਾਬਾ ਨਾਨਕ ਰਵੀ ਦੀ ਡੈਥ ਹੋ ਗਈ, ਅੱਜ ਜੀ ਉੱਥੇ ਮੈਡੀਕਲ ਸਟੋਰ ਵਾਲੇ ਦੀ ਡੈਥ ਹੋ ਗਈ।
ਸ਼ੁਰੂ ਕਰੀਦੀ ਹੈ ਜੁਆਇਨਿੰਗ ਕਰਾਉਣੀ, ਤੇ ਜਿਹੜਾ ਡੇਰਾ ਬਲਾਕ ਹੈ ਉੱਥੇ ਸਭ ਤੋਂ ਵੱਧ ਬੰਦੇ ਜੁਆਇਨ ਵੀ ਕਰਦੇ ਆ ਤੇ ਲੀਡ ਵੀ ਉੱਥੋਂ ਵੱਧ ਹੁੰਦੀ ਹੁੰਦੀ। ਪਰ ਇਸ ਵਾਰੀ ਸਾਡੇ ਭਰਾ ਦਾ ਧੰਨਵਾਦ ਕਰਦੇ ਆ ਕਿ ਏਡੀ ਵੱਡੀ ਸਰਦਾਰੀ ਛੱਡ ਕੇ ਤੇ ਜਿਹੜੀ ਇਲੈਕਸ਼ਨ ਦੀ ਸ਼ੁਰੂਆਤ ਇੱਕ ਚੇਅਰਮੈਨ ਮਾਰਕੀਟ ਕਮੇਟੀ ਦੇ ਤੋਂ ਹੋਣੀ, ਇਹ ਸਭ ਤੋਂ ਵੱਡੀ ਚੀਜ਼ ਵਿਖਾਉਂਦੀ ਹੈ ਕਿ ਸਾਡੇ ਭਰਾ ਹੋਰਾਂ ਨੇ ਵੀ ਤੇ ਸਾਡੇ ਹਲਕੇ ਨੇ ਵੀ ਇਸ ਵਾਰੀ ਇਹ ਜਿਹੜਾ ਕਾਂਗਰਸ ਪਾਰਟੀ ਦਾ ਸਾਥ ਦੇਣਾ। ਇਹਨਾਂ ਦਾ ਧੰਨਵਾਦ ਕਰਦੇ ਹਾਂ।